ਯਾਰ ਦੋਸਤੋ, ਬਾਬਾ ਆਪਣਾ, ਬਾਬੇ ਦੇ ਕੋਲ ਜੜੀਆਂ ਬੂਟੀਆਂ ਤਗੜੀਆਂ ਤਗੜੀਆਂ।
ਹਾਂ, ਅੱਖਾਂ ਦਾ ਸੁਰਮਾ ਜਾਣ।
ਲੈ ਬਾਬਾ, ਦੱਸੋ ਮਾੜਾ ਕਿੱਥੇ ਸੁਰਮਾ ਆਪਣਾ? ਬਾਬਾ ਨੰਬਰ ਦੱਸਦੀ ਆਪਦਾ, ਠੀਕ ਆ? ਸਾਰੇ ਤੇਰੇ ਕੋਲ ਦੂਰੋਂ ਦੂਰੋਂ ਆਉਣਗੇ ਲੋਕ। ਦੱਸੀ ਬਾਬਾ ਕਿਹੜਾ ਕਿਹੜਾ ਸੁਰਮਾ, ਕਿਹੜੀ ਕਿਹੜੀ?
ਸੁਰਮਾ ਹੁੰਦਾ ਜੋਗੀਆਂ ਕੋਲ, ਅੱਖਾਂ ਦਾ ਸੁਰਮਾ, ਜਾੜਨ ਦੀ ਦਵਾਈ, ਨਜ਼ਲੇ ਦੀ ਦਵਾਈ, ਗੋਡਿਆਂ ਦੀ ਦਵਾਈ, ਰੇਸ਼ੇ ਦੀ ਦਵਾਈ।
ਅੱਛਾ। ਗਿੱਦੜ ਸਿੰਘੀ ਹੈਗੀ ਹੈ?
ਗਿੱਦੜ ਸਿੰਘੀ ਹੁੰਦੀ ਆ, ਹਾਂ।
ਹੁਣ ਹੈਗੀ ਹੈ?
ਗਿੱਦੜ ਸਿੰਘੀ।
ਹੈਂ?
ਗਿੱਦੜ ਸਿੰਘੀ ਸਾਡੇ ਵਿਆਹ 'ਚ ਦਿੰਦੇ ਹੈਗੇ।
ਅੱਛਾ।
ਜਿਵੇਂ ਤੁਹਾਡੇ ਦਿੰਦੇ ਨੇ ਗੱਡੀਆਂ ਜੀਪਾਂ, ਸਾਡੇ ਵਿਆਹ 'ਚ ਦਿੰਦੇ ਹੈਗੇ ਗਿੱਦੜ ਸਿੰਘੀ, ਸੱਪ ਦਾ ਮਣਕਾ, ਬਿੱਲੀ ਦੀ ਜੇਰ।
ਅੱਛਾ। ਹੂੰ।
ਬੀਨ ਦਿੰਦੇ ਗੇ ਸਾਡੀ ਕੁੜੀ ਨੂੰ।
ਅੱਛਾ ਬਾਬਾ।
ਦੋ ਸੱਪ ਦਿੰਦੇ ਹੈਗੇ।
ਅੱਛਾ।
ਨਾ ਦੇਣ ਸਾਡੇ ਮਿਹਣਾ ਵੱਜ ਜਾਂਦੇ।
ਠੀਕ ਹੈ ਬਾਬਾ।
ਫਲਾਣੇ ਜੋਗੀ ਨੂੰ ਕੁਛ ਵੀ ਨਹੀਂ ਤਾਂ ਜੋਗੀ ਕਾਹਦਾ ਹੈ।
ਠੀਕ ਹੈ।
ਇਹ ਸਾਡੇ ਕੁੜੀ ਨੂੰ ਦਾਜ ਦਿੰਦੇ ਹੈਗੇ।
ਓਕੇ। ਹੋਰ ਬਾਬਾ ਕੋਈ ਦਵਾਈ ਦਵੂਈ ਦੇ, ਤੇਰਾ ਨੰਬਰ ਦੇ ਦੇ ਗਰੁੱਪ 'ਚ ਆਪਾਂ ਬੋਲ ਦੇ ਤੇਰਾ, ਜੇ ਕਿਸੇ ਨੇ ਕੋਈ ਦਵਾਈ ਦਵੂਈ ਲੈਣੀ ਦੱਸ ਦੇ, ਤੇਰਾ ਗਰੁੱਪ 'ਚ ਤੇਰਾ ਨੰਬਰ ਬੋਲ ਦਿੰਨੇ ਆ।
ਨੰਬਰ ਤਾਂ ਮੈਂ ਜੋਗੀ ਅਨਪੜ੍ਹ ਆ, ਨੰਬਰ ਤਾਂ ਨਹੀਂ।
ਕੋਈ ਫੋਨ ਫੋਨ ਹੈ ਨਹੀਂ ਬਾਬਾ?
ਨਹੀਂ ਨਹੀਂ ਨਹੀਂ।
ਹੈਂ?
ਜਾਂ ਲੋਕਾਂ ਦੇ ਨੰਬਰ ਹੀ ਲਿਖੇ ਪਏ ਗਿਆ।
ਅੱਛਾ, ਕਾਫੀ ਦੂਰ ਤੋਂ ਆਏ ਬਾਬਾ ਚੱਲ ਕੇ, ਕਿੱਥੋਂ ਆਏ ਹੋ?
ਹਾਂ, ਪਿੱਛੇ ਪੰਨੀ ਵਾਲਾ।
ਹੈਂ?
ਮੋਟਾ ਪੰਨੀ ਵਾਲਾ ਪਿੱਛੇ ਪੈ ਗਿਆ।
ਅੱਛਾ, ਮੋਟਾ ਪੰਨੀ ਵਾਲਾ। ਇਹਦੇ ਵਿੱਚ ਕੀ ਹੈ ਬਾਬਾ?
ਇਹਦੇ ਵਿੱਚ ਆਟਾ ਤੇ ਦੁੱਧ।
ਤੇ ਸੱਪ ਸੁੱਪ ਹੈ ਨੀ ਗੇ? ਸੱਪ ਸੁੱਪ
ਸੱਪ ਹੁਣ ਛੱਡ ਦੇ।
ਹੈਂ?
ਛੱਡ ਤੇ ਸੱਪ।
ਬੀਨ ਤਾਂ ਵਜਾ ਕੇ ਦਿਖਾ ਦੇ ਬਾਬਾ।
ਹਾਂ, ਬੀਨ ਸੁਣਾ ਦੇ।
ਬੀਨ ਸੁਣਾ ਬਾਬਾ।
ਖੁਸ਼ ਹੈ?
ਖੁਸ਼ ਆ ਬਾਬਾ ਪੂਰਾ। ਲੈ ਬਾਬਾ ਤੇਰਾ ਨੰਬਰ ਦੱਸ ਦੇ, ਹਜੇ ਵੀ ਮੰਨ ਲਾ ਤੇਰੀ ਗੱਲ ਨੂੰ।
ਮੈਂ ਨੰਬਰ ਨਹੀਂ ਜੋਗੀ।
ਪੂਰਾ ਮਸ਼ਹੂਰ ਕਰ ਦਿਆਂਗੇ, ਵਧੀਆ ਚੱਲਦਾ ਹੈ ਆਪਣਾ ਗਰੁੱਪ।
ਬਾਹਰ ਮਸ਼ਹੂਰ ਉਹ ਰੱਬ ਨੇ ਕਰਨੀ, ਸੱਚੇ ਪਾਤਸ਼ਾਹ ਨੇ।
ਹੈਂ?
ਸਾਡੀ ਮਸ਼ਹੂਰੀ ਇਹੀ ਹੈ ਬਸ, ਜੋਗੀਆਂ ਤੁਹਾਡੇ ਕਰਾਉਂਦਾ ਮੈਂ ਕਿ ਰੋਟੀ ਖਾਣੀ, ਚਾਹ ਪੀਣੀ।
ਠੀਕ ਹੈ ਬੱਲੇ ਬਾਬਾ, ਦੇਖ ਲੈ ਆਪਣਾ ਫਿਰ ਆਪਣੀ ਤਾਂ ਦੋ, ਮੈਂ ਵੀ ਤੇਰੇ ਨਾਲ ਯੋਗੀ ਜੋਗੀ ਦੇ ਵਿੱਚ ਆ ਜਾਊਂਗਾ। ਹੈਂ ਬਾਬਾ? ਹੈਂ?
ਚਲੋ ਤੇਰੀ ਬੱਲੇ ਬੱਲੇ ਗਈ।
ਦੇਖ ਲੈ ਫਿਰ ਤਾਂ।
ਚਲੋ ਤੇਰੀ ਬੱਲੇ ਬੱਲੇ ਗਈ ਤੇਰੀ।
ਹੈਂ? ਕਰਿਆ ਕਰਾਂਗੇ ਆਪਾਂ, ਠੀਕ ਹੈ?
ਚਲੋ ਤੇਰੀ ਜੈ ਜੈਕਾਰ ਹੈ, ਤੇਰੀ ਜੈ ਜੈਕਾਰ ਹੈ ਤੁਹਾਡੇ।
ਮੈਨੂੰ ਦੱਸ ਦੀ ਤੂੰ। ਹੂੰ। ਹੋਰ ਠੀਕ ਠਾਕ ਬਾਬਾ?
ਕਿਰਪਾ ਹੈ ਮਹਾਦੇਵ ਦੀ।
ਹੂੰ।
ਹਾਂਜੀ, ਪਿਆਰ ਹੈ ਤੁਹਾਡਾ। ਚਲੋ ਮਾਲਕ ਤੇਰੇ ਬੱਚੇ ਅਫਸਰ ਬਣ ਜਾਣ ਤੇਰੇ, ਚੜ੍ਹਦੀ ਕਲਾ ਕਰ।
ਚਾਹ ਬਣਾਉਣੇ ਆ ਬਦਰੀ ਖਾਤਰ। ਹੋਰ ਬਾਬਾ ਕੋਈ ਹੱਥ ਉੱਥ ਦੇਖਦੇ ਮੈਂ ਯਾਰ।
ਨਹੀਂ, ਹੱਥ ਨਹੀਂ ਵਹਿੰਦੇ ਜੋਗੀ, ਹੱਥ ਵਹਿੰਦੇ ਨੇ ਬਹਿਮ ਪਾਉਂਦੇ ਨੇ, ਵਹਿਮਾਂ 'ਚ ਪਾ ਜਾਂਦੇ ਨੇ, ਸਾਧ ਵਹਿੰਦੇ ਜਿਹੜੇ ਤੁਰੇ ਫਿਰਦੇ ਨੇ।
ਅੱਛਾ। ਬਾਬਾ ਇੱਕ ਵਾਰ ਐਂ ਕਦੇ ਕਿ ਲਾਈਕ ਕਰੋ, ਸ਼ੇਅਰ ਕਰੋ, ਐਂ ਕਦੇ।
ਲਾਈਕ ਕਰੋ, ਸ਼ੇਅਰ ਕਰੋ,
ਸ਼ੇਅਰ ਕਰੋ, ਠੀਕ, ਕਮੈਂਟ ਵੀ ਕਰ ਦੋ ਕਦੇ।
ਕਮੈਂਟ ਵੀ ਕਰ ਦਿਓ।
Love you.
ਚਲੋ ਜੀ।